ਹਾਂਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, welcome to our new vlog. ਸਵਾਗਤ ਹੈ ਤੁਹਾਡਾ ਸਾਡੇ YouTube channel ਤੇ ਤੇ ਅੱਜ ਦੇ ਵਲੌਗ ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਹਾਂਜੀ ਗਾਇਸ, ਤੇ ਤੁਹਾਨੂੰ ਪਤਾ ਵੀ 2 ਤਰੀਕ ਦੀ ਹੈਗੀ ਆ ਆਪਣੀ ਓਪਨਿੰਗ, ਤੇ ਅੱਜ ਜਿਹੜਾ ਦੁਕਾਨ ਦਾ ਕਾਊਂਟਰ ਆ ਉਹ ਮੈਂ ਸੰਭਾਲਣਾਗਾ, because Ricky ਤੇ ਰਿੱਕੀ ਦੇ ਪਾਰਟਨਰ ਨੇ, ਇਹਨਾਂ ਦੋਨਾਂ ਨੇ ਜਾਣਾਗਾ ਇਨਵੀਟੇਸ਼ਨ ਕਾਰਡ ਸਿਲੈਕਟ ਕਰਨ ਤੇ ਇਨਵੀਟੇਸ਼ਨ ਕਾਰਡ ਬਣਵਾਉਣ ਜਾਣਾਗਾ ਤੇ ਹੋਰ ਵੀ ਕਾਫੀ ਸਾਰੇ ਕੰਮ ਨੇ।
ਤੁਹਾਨੂੰ ਸਾਰਿਆਂ ਨੂੰ ਬੁਲਾਵਾਂਗੇ।
ਹਲਵਾਈ ਨੂੰ ਮਿਲ ਕੇ ਆਉਣਾਗਾ, ਤੁਹਾਨੂੰ ਸਾਰਿਆਂ ਨੂੰ ਬੁਲਾਵਾਂਗੇ।
ਹਾਂ, ਯੈਸ।
ਤੇ ਤੁਹਾਨੂੰ ਠੀਕ ਹੈ, ਅੱਜ ਆਪਾਂ ਜਿਹੜੀਆਂ ਹੈਗੀਆਂ ਤਿਆਰੀਆਂ ਉਹ ਸਟਾਰਟ ਕਰਤੀਆਂ ਨੇ। ਵੀਰੇ ਵਰਗੇ ਚੱਲੇ ਨੇ ਅੰਮ੍ਰਿਤਸਰ ਸਾਹਿਬ ਦੋਨੋਂ ਜਾਣੇ। ਮੈਂ ਕਿਹਾ ਦੀਦੀ ਮੈਂ ਵੀ ਜਾਣਾ। ਮੈਂ ਕਿਹਾ ਦੀਦੀ ਗੁੰਤਾਜ ਨਹੀਂ ਜਾਂਦਾ। ਦੀਦੀ ਨੇ ਪਤਾ ਕੀ ਕਹਿੰਦੀ, ਬੱਸ ਭੈਣੇ ਇੰਨੇ ਟਾਈਮ 'ਚ, ਕਹਿੰਦੀ ਪਹਿਲੀ ਵਾਰ ਅਸੀਂ ਦੋਨੇ ਜੀ ਇਕੱਠੇ ਚੱਲੇ ਆ। ਕਹਿੰਦੀ ਅੱਜ ਓਨਲੀ ਕਪਲ, ਓਨਲੀ ਕਪਲ। ਤੇ ਆਪਾਂ ਜੁਝਾਰ ਨੂੰ ਵੀ ਘਰੇ ਛੱਡਣ ਲੱਗ ਗਏ ਮੰਮੀ ਵਰਗਿਆਂ ਕੋਲ, ਕਿਉਂਕਿ ਦੋ ਕੰਮ ਨੇ ਹਨਾ, ਦੋਨੇ ਸਾਂਭਣੇ ਫਿਰ ਬੜੇ ਮੁਸ਼ਕਲ ਹੋ ਜਾਂਦੇ ਆ। ਤੇ ਚਲੋ ਚੱਲਦੇ ਆ, ਠੀਕ ਹੈ, ਮਿਲਦੇ ਆ ਜਾ ਕੇ ਆਪਾਂ ਦੁਕਾਨ ਤੇ।
ਪਾ ਲਈ। ਜੇ ਉਹ ਹੋਇਆ, ਉਹ ਆ ਗਿਆ, ਨਾ ਤੁਸੀਂ ਲੇਟ, ਅੱਛਾ ਲੇਟ ਹੋ ਗਏ ਤਾਂ ਫਿਰ ਰਮਨੇ ਨੂੰ ਕਹਿ ਦਿਓ, ਠੀਕ ਹੈ, ਉਹਦਾ ਸਕੂਲ ਵਾਲਾ।
ਠੀਕ ਹੈ, ਹਾਂ, ਤੁਸੀਂ ਹੁਣ ਗੁੰਤਾਜ ਨੂੰ ਨਹੀਂ ਲੈ ਕੇ ਜਾਂਦੇ ਨਾਲ? ਠੀਕ ਹੈ,
No couple, only couple.
Okay. ਪਰ ਅਸੀਂ we are miss you guys.
ਅਸੀਂ ਨਹੀਂ ਮਿਸ ਮਿਸ you ਕਰਦੇ ਕਿਸੇ ਮਸਾ ਇਕੱਲੇ ਨਿਕਲਿਆ ਸੀ ਤਾਂ ਹੈ।
ਸਹੀ ਗੱਲ ਹੈ ਨਾ, ਇੰਨੇ ਟਾਈਮ ਬਾਅਦ।
ਹੋਰ ਗੁੰਤਾਜ।
ਬਾਏ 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 ਮੋਟੂ।
ਬਾਏ।
ਹਾਂਜੀ ਗਾਇਸ, ਤੇ ਆਪਾਂ ਪਹੁੰਚ ਗਏ ਸੀਗੇ ਬੁਟੀਕ ਤੇ। ਤੇ ਅੱਜ ਮੈਂ ਪਾਇਆਗਾ ਆਪਣਾ grey suit. Final look, full look ਤੁਸੀਂ ਦੇਖ ਸਕਦੇ ਹੋ। ਮੈਂ ਆਪਦੇ ਆਪ ਨੂੰ ਬਹੁਤ ਪ੍ਰੀਟੀ ਲੱਗ ਰਹੀ ਹਾਂ ਕਿਉਂਕਿ ਅੱਜ ਮੈਂ ਥੋੜੀ ਜਿਹੀ ਲਿਪਸਟਿਕ ਵੀ ਲਗਾਈ ਆ। ਤੇ ਆਪਾਂ ਪਹਿਲਾਂ ਬੁਟੀਕ ਤੇ ਕੰਮ ਦੇਖ ਕੇ ਜਾਂਦੇ ਹੁੰਦੇ ਆ, ਫਿਰ ਦੂਸਰੀ ਸ਼ਾਪ ਤੇ ਜਾਂਦੇ ਹੁੰਦੇ ਆ। ਸੋ ਮੈਂ ਪਹਿਲਾਂ ਬੁਟੀਕ ਤੇ ਆਈ ਹਾਂ, ਫਿਰ ਦੂਸਰੀ ਸ਼ਾਪ ਤੇ ਜਾਵਾਂਗੇ। ਤੇ ਆਪਾਂ ਇੱਧਰ ਡਿਸਪੈਚ ਵਾਲੇ ਸਾਰੇ ਕੱਪੜੇ ਕੱਢ ਲਿਆ ਤੇ ਇਹ ਸਾਰੇ ਆਪਾਂ ਕਰਵਾ ਰਹੇ ਹਾਂ ਅੱਜ ਡਿਸਪੈਚ, ਠੀਕ ਹੈ, ਜਿੰਨੇ ਵੀ ਹੈਗੇ ਨੇ, ਤਾਂ ਜੋ ਟਾਈਮ ਸਿਰ ਸਾਰਿਆਂ ਨੂੰ ਮਿਲ ਜਾਣ, ਕਿਉਂਕਿ ਪਿਛਲੀ ਵਾਰ ਸਾਨੂੰ ਬੜੀ ਦਿੱਕਤ ਆ ਰਹੀ ਸੀ, ਕੋਰੀਅਰ ਕਰਕੇ ਬੜੀ ਪਰੇਸ਼ਾਨੀ ਹੋਈ। ਤਾਂ ਇਸ ਵਾਰ ਸੋਚਿਆ ਵੀ ਕਿਸੇ ਵੀ ਕਲਾਇੰਟ ਨੂੰ ਆਪਾਂ ਕੋਈ ਦਿੱਕਤ ਪਰੇਸ਼ਾਨੀ ਨਹੀਂ ਦੇਣੀ, ਖਾਸ ਕਰਕੇ ਕੋਰੀਅਰ ਦੇ ਵਿੱਚ, ਕਿਉਂਕਿ ਸੂਟ ਬਣਿਆ ਪਿਆ ਹੁੰਦਾ, ਜਸਟ ਕੋਰੀਅਰ ਦੀ ਵਜ੍ਹਾ ਕਰਕੇ ਰਹਿ ਜਾਂਦਾ। ਲਓ ਵੀ ਗਾਇਸ, ਤੇ ਆਪਾਂ ਪਹੁੰਚ ਗਏ ਆਪਣੀ ਨਿਊ ਸ਼ਾਪ ਤੇ, ਠੀਕ ਹੈ, ਸ਼ੋਰੂਮ ਤੇ, ਸ਼ੂਜ਼ ਵਾਲੇ ਤੇ, ਬੂਟਾਂ ਵਾਲੇ ਤੇ। ਤੇ ਅੱਜ ਤੁਹਾਨੂੰ ਇਹ ਦਿਖਾਉਣੇ ਨੇ ਸਲੀਪਰ, ਠੀਕ ਹੈ, ਟੋਰੀ ਦੇ। ਯੈਸ, ਬਹੁਤ ਅੱਛੇ ਨੇ ਮੇਰੇ ਕੋਲ ਉਹ ਚੱਪਲ ਤੇ ਸਲੀਪਰ। ਮੈਂ ਤੁਹਾਨੂੰ ਦਿਖਾਉਣੀ ਆ ਜਿਹੜੇ ਸੂਟਸ ਨਾਲ ਵੀਅਰ ਕੀਤੇ ਹੋਏ ਬਹੁਤ ਜ਼ਿਆਦਾ ਸੋਹਣੇ ਲੱਗਦੇ ਆ, ਬਹੁਤ ਅੱਛੇ ਲੱਗਦੇ ਆ, ਤੁਹਾਨੂੰ ਪਸੰਦ ਵੀ ਆਉਣਗੇ, ਠੀਕ ਹੈ। ਤੇ ਆਪਾਂ ਤੁਹਾਨੂੰ ਦਿਖਾਉਣੇ ਆ, ਮੈਂ ਕੱਲਾ ਕੱਲਾ ਪੇਅਰ ਕਰਕੇ ਤੁਹਾਨੂੰ ਦਿਖਾ ਦੂੰਗੀ, ਠੀਕ ਹੈ ਜੀ। ਬ੍ਰਾਂਡਡ ਸਲੀਪਰ ਦਿਖਾਉਂਗੀ ਅੱਜ ਮੈਂ ਤੁਹਾਨੂੰ, ਬ੍ਰਾਂਡਡ ਸਲੀਪਰ, ਠੀਕ ਹੈ। ਤੇ ਵੀਡੀਓ ਵੀ ਬਣਾ ਲਈਏ ਫਿਰ ਆਪਾਂ ਇੱਕ ਪਾ ਦਈਏ, ਪੇਜ ਤਾਂ ਮੇਰੇ ਕੋਲ ਹੀ ਚੱਲਦਾ ਗਾ, ਪਾਈਏ? ਚਲੋ ਵੀ, ਕਿਹੜੀ ਕਿਹੜੀ ਹੀਲ ਦੀ ਪਾਈਏ ਅੱਜ?
ਮੈਂ ਕਹਿਣੀ ਅੱਜ ਮੈਂ ਇਹ ਸੋਚਿਆ ਸੀ ਵੀ ਅੱਜ ਆਪਾਂ ਆਹ ਹੀਲ ਨਾ ਦਿਖਾ ਦਈਏ।
ਹਾਂਜੀ, ਇਹ ਦਿਖਾਈ।
ਇਹ ਆਪਾਂ ਦਿਖਾਇਆ ਨਹੀਂ ਆਰਟੀਕਲ, ਆਪਣੇ ਕੋਲ ਪਿਆ ਵੀ ਆ ਹਨਾ।
ਇਹ ਆਰਟੀਕਲ ਮਿਲਦਾ ਘੱਟ।
ਬਸ ਫਿਰ ਤਿੰਨੇ ਕਲਰ ਲਿਆ, ਇਹਦੇ ਨਾਲ ਪਾ ਲੈਣੀ ਆ ਪਹਿਲਾਂ। ਇਹਦੇ ਨਾਲ ਕਿਹੜਾ ਪਾਵਾਂ? ਵਾਈਟ ਪਾਵਾਂ
ਵਾਈਟ ਵਾਈਟ ਵੀ ਪਾ ਲਓ, ਉਹ ਵੀ ਚੱਲ ਪਿਆ ਗਾ।
ਜਾਂ ਆਹ ਪਾ ਲੈਣੀ ਆ। ਫਿਰ ਤਿੰਨੇ ਕਲਰ ਦਿਖਾ ਦੂੰਗੀ ਵਾਰੀ ਵਾਰੀ ਇਦਾਂ ਕਰਕੇ, ਠੀਕ ਹੈ। ਇੱਕ ਵੀਡੀਓ ਇਹਦੀ ਬਣਾ ਲੈਂਦੇ ਆ,
ਹਾਂ, ਇਹ ਨਾਲ
ਦੋਨਾਂ ਆਰਟੀਕਲ ਦੀ ਬਣਾ ਲੈਂਦੇ ਆ ਆਪਾਂ, ਅੱਛੀ ਲੱਗੂਗੀ ਬਹੁਤ ਜ਼ਿਆਦਾ। ਮੈਂ ਕਹਿੰਦੀ ਹਾਂ ਪਹਿਲਾਂ ਬਲੈਕ ਦੇ ਵਿੱਚ ਮੈਨੂੰ ਆਹ ਦੇ, ਜਿਵੇਂ ਆਹ ਬਲੈਕ ਇਹਦੇ ਨਾਲ ਪਾਇਆ ਬਹੁਤ ਅੱਛਾ ਲੱਗ ਰਿਹਾ, ਫਿਰ ਉਹ ਬਲੈਕ ਵੀ ਅੱਛਾ ਲੱਗੂ। ਹਾਂ, this one, ਇਹਦੇ ਨਾਲ ਦਾ ਦੂਸਰਾ ਪੇਅਰ ਵੀ ਲਿਆ ਦਿਓ। 30 8 ਨੰਬਰ ਲਿਆ ਦਿਓ।
8 ਨੰਬਰ ਇਹ ਤਾਂ
8 ਨੰਬਰ ਹੀ ਆਊਗਾ ਮੈਨੂੰ ਲੱਗਦਾ, 7 ਆਊਗਾ, 7 ਲੂਜ਼ ਆਏ, 7 ਆਊਗਾ ਗਾਇਸ।
ਠੀਕ ਹੈ।
ਵਾਓ ਨਾਈਸ, ਸਾਰਿਆਂ 'ਚ ਹੀ ਲਿਆਈ 7 7 ਹੁਣ। ਯਾਰ ਬਾਹਲਾ ਪ੍ਰੀਟੀ ਲੱਗਦਾ ਆ ਤਾਂ ਹੈ, ਪੂਰਾ ਸੋਹਣਾ ਲੱਗ ਰਿਹਾ ਹੈਗਾ ਪੂਰਾ। ਲਿਆ 7 ਨੰਬਰ। ਲਓ ਵੀ ਗਾਇਸ, ਤੇ ਹੁਣ ਅੱਜ ਆਪਣੇ ਕੋਲ ਕਲੈਕਸ਼ਨ ਆ ਗਈ ਆ ਬੱਚਿਆਂ ਦੀ ਵੀ, ਠੀਕ ਹੈ, ਤੇ ਲੇਡੀਜ਼ ਦੇ ਵੀ ਸ਼ੂ ਆ ਗਏ, ਬੱਚਿਆਂ ਦੇ ਵੀ ਆ ਗਏ। ਕੱਲ ਨੂੰ ਮੈਂ ਤੁਹਾਨੂੰ, ਠੀਕ ਹੈ, ਬੱਚਿਆਂ ਦੇ ਲਾਈਟਾਂ ਵਾਲੇ ਸ਼ੂ ਦਿਖਾਉਂਗੀ ਵਲੌਗ ਦੇ ਵਿੱਚ। ਜਿਹੜੇ ਨਵੇਂ ਆਏ ਆ ਵਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਠੀਕ ਹੈ। ਇਹ ਸਾਡਾ ਗੇਜੀ ਵੀਰਾ ਗਾ, ਤਪੇ ਤੋਂ ਅੰਗਰੇਜ਼ ਸਿੰਘ ਸਿੱਧੂ ਇਹਨਾਂ ਦਾ ਨਾਮ ਆ। ਇਹ ਸਾਡਾ ਅੰਮ੍ਰਿਤ ਵੀਰਾ ਗਾ, ਨਹੀਂ ਕਾਲਾ ਵੀਰਾ ਗਾ। ਮੈਂ ਮਨਪ੍ਰੀਤ ਕੌਰ ਸਿਵਿਆ। ਇਹਨਾਂ ਨੂੰ ਤੁਸੀਂ ਜਾਣਦੇ ਹੋ, ਇਹ ਹੈਗੇ ਨੇ ਰਣਵਿੰਦਰ ਸਿੰਘ ਸਿਵਿਆ ਜੀ। ਤੇ ਅੱਜ ਮੈਂ ਤੁਹਾਨੂੰ ਦਿਖਾਉਣੀ ਆ, ਠੀਕ ਆ, ਹੀਲ ਜਿਹੜੀ ਮੈਂ ਅੱਜ ਪਾਈ ਸੀਗੀ, ਵੀਅਰ ਕੀਤੀ ਸੀਗੀ, ਵੀਅਰ ਕਰਕੇ ਵੀ ਦਿਖਾਉਂਗੀ। ਉਹਦੇ ਵਿੱਚ ਤਿੰਨ ਕਲਰ ਨੇ ਆਪਣੇ ਕੋਲ। ਬਲੈਕ ਮੈਂ ਤੁਹਾਨੂੰ ਇੱਦਾਂ ਦਿਖਾ ਦਿੰਦੀ ਹਾਂ, ਦੇਖੋ ਬਲੈਕ ਕਲਰ ਹੈ ਜੀ ਇੱਕ ਤਾਂ, ਠੀਕ ਹੈ, ਪਿਓਰ ਲੈਦਰ ਦਾ ਆਰਟੀਕਲ ਹੈ ਬਲੈਕ ਕਲਰ। ਤੇ ਇੱਕ ਹੈਗਾ ਇਹਦੇ ਵਿੱਚ ਜੀ ਆਪਣੇ ਕੋਲ ਕਰੀਮ ਕਲਰ, ਠੀਕ ਹੈ। ਤੇ ਇਹਦੇ ਕਾਫੀ ਪੀਸ ਜਿਹੜੇ ਹੈਗੇ ਆ ਉਹ ਸੇਲ ਵੀ ਹੋ ਚੁੱਕੇ ਆ, because ਅਸੀਂ ਇੰਸਟਾਗ੍ਰਾਮ ਤੇ ਪਹਿਲਾਂ ਵੀਡੀਓ ਸ਼ੇਅਰ ਕਰਤੀ ਸੀਗੀ, ਠੀਕ ਹੈ। ਤੇ ਇੱਕ ਇਹਦੇ ਵਿੱਚ ਹੋਰ ਕਲਰ ਹੈ ਜੀ, ਟੈਨ ਕਲਰ, ਠੀਕ ਹੈ, ਜਿਹੜਾ ਆਰਟੀਕਲ ਸਾਡਾ ਬੁੱਕ ਵੀ ਹੋ ਗਿਆ। ਮੈਂ ਤੁਹਾਨੂੰ ਦਿਖਾ ਦਿੰਦੀ ਆ, ਇਹ ਆਹ ਵਾਲਾ ਆਰਟੀਕਲ ਟੈਨ ਕਲਰ, ਠੀਕ ਹੈ ਜੀ। ਤੇ ਇਹ ਮੈਂ ਤਿੰਨੇ ਤੁਹਾਨੂੰ ਦਿਖਾ ਦਿੰਦੀ ਆ। ਲਓ ਜੀ, ਤੁਸੀਂ ਤਿੰਨੇ ਦੇਖ ਸਕਦੇ ਹੋ, ਬਹੁਤ ਹੀ ਸੋਹਣੇ ਆਰਟੀਕਲ ਨੇ, ਪਿਓਰ ਲੈਦਰ ਤੇ ਬਣੇ ਹੋਏ ਨੇ ਜੀ, ਠੀਕ ਹੈ। ਕਿਸੇ ਨੇ ਵੀ ਬਾਏ ਕਰਨਾ ਕਰ ਸਕਦੇ ਹੋ। ਮੈਂ ਤੁਹਾਨੂੰ ਅੱਜ ਇਹਦਾ ਪ੍ਰਾਈਸ ਵੀ ਦੱਸ ਦਿੰਦੀ ਹਾਂ। ਇਹਦਾ ਪ੍ਰਾਈਸ ਹੈਗਾ ਜੀ 1199, 1200 ਰੁਪਏ ਦੀ ਤੁਹਾਨੂੰ ਹੀਲ ਪਊਗੀ ਇਹ, ਠੀਕ ਹੈ। ਜਿਨ੍ਹਾਂ ਨੇ ਵੀ ਆਰਡਰ ਕਰਨਾ ਤੁਸੀਂ ਸਾਡੇ ਕੋਲੋਂ ਕਰ ਸਕਦੇ ਹੋ। ਬਾਕੀ ਵੀਅਰ ਕੀਤੀ ਹੋਈ ਵੀਡੀਓ ਵੀ ਮੈਂ ਤੁਹਾਡੇ ਨਾਲ ਇਹਦੇ ਵਿੱਚ ਅੱਗੇ ਸ਼ੇਅਰ ਕਰ ਦੂੰਗੀ ਵੀ ਪਾਈ ਹੋਈ ਇਹ ਜਿਹੜੀ ਹੈਗੀ ਆ ਹੀਲ ਆ, ਉਹ ਕਿਵੇਂ ਦੀ ਲੱਗਦੀ ਆ ਪਾਈ ਹੋਈ, ਠੀਕ ਹੈ। ਵੀਡੀਓ ਮੇਰੇ ਕੋਲ ਬਣੀ ਹੋਈ ਆ ਵੀ ਪਾਈ ਹੋਈ ਕਿਵੇਂ ਦੀ ਲੱਗਦੀ ਆ। ਇੱਕ ਇਹ ਵਾਲਾ ਆਰਟੀਕਲ ਆ ਜਿਹੜਾ ਮੈਂ ਤੁਹਾਨੂੰ ਦਿਖਾਇਆ ਗਾ ਅੱਜ, ਠੀਕ ਹੈ। ਇੱਕ ਹੀਲ ਮੈਂ ਤੁਹਾਨੂੰ ਹੋਰ ਦਿਖਾਉਣੀ ਆ ਜਿਹੜੀ ਬਿਲਕੁਲ ਸਮਾਲ ਹੈ, ਉਹ ਵੀ ਲੈਦਰ ਤੇ ਬਣੀ ਹੋਈ ਆ, ਠੀਕ ਹੈ ਜੀ। ਬਿਲਕੁਲ ਸਮਾਲ ਹੀਲ ਆ ਆਹ ਵਾਲਾ ਆਰਟੀਕਲ, ਇਹ ਚੈੱਕ ਕਰ ਸਕਦੇ ਹੋ। ਪ੍ਰਾਈਸ ਹੈਗਾ ਜੀ ਇਹਦਾ 1099, ਠੀਕ ਹੈ। ਇੱਕ ਤਾਂ ਇਹਦੇ ਵਿੱਚ ਆਹ ਵਾਲਾ ਆਰਟੀਕਲ ਆ, ਇਹ ਬਹੁਤ ਹੀ ਕੰਫਰਟੇਬਲ ਹੀਲ ਆ, ਠੀਕ ਹੈ।
ਇੱਕ ਆਹ ਵਾਲਾ ਆ ਗਿਆ ਜੀ ਆਰਟੀਕਲ, ਇੱਕ ਆ ਗਿਆ ਇਹਦੇ ਵਿੱਚ ਬਲੈਕ ਕਲਰ ਜੀ। ਦੇਖੋ, ਇੱਕ ਆ ਗਿਆ ਬਲੈਕ ਕਲਰ, ਚੈੱਕ ਕਰ ਸਕਦੇ ਹੋ ਤੁਸੀਂ। ਦੇਖੋ ਜੀ, ਇੱਕ ਬਲੈਕ ਕਲਰ ਆ ਗਿਆ, ਇੱਕ ਆਹ ਵਾਲਾ ਕਲਰ ਆ ਗਿਆ ਤੇ ਇੱਕ ਇਹਦੇ ਵਿੱਚ ਆ ਗਿਆ ਜੀ ਆਹ ਟੈਨ ਕਲਰ। ਠੀਕ ਹੈ, ਤਿੰਨੇ ਕਲਰ ਅਵੇਲੇਬਲ ਆ। 1099 ਰੁਪਏ ਦੀ ਆਹ ਵਾਲੀ ਹੀਲ ਹੈ ਜੀ। ਮੈਂ ਵੀਅਰ ਕਰਕੇ ਦਿਖਾ ਦਿੰਦੀ ਆ ਕਿਵੇਂ ਦੀ ਲੱਗੂ। ਆਹ ਵਾਲੀ ਮੈਂ ਵੀਅਰ ਕਰਕੇ ਦਿਖਾ ਦਿੰਦੀ ਆ, ਠੀਕ ਹੈ ਜੀ। ਲਓ ਰਿੱਕੀ, ਮਾੜਾ ਜਿਹਾ ਫੜਿਓ, ਮੈਂ ਵੀਅਰ ਕਰਕੇ। ਲਓ ਬਈ ਗਾਈਜ਼, ਅੱਜ ਮੈਂ ਤੁਹਾਨੂੰ ਦਿਖਾਉਣੀਆਂ ਨੇ ਦੋ ਕਲੈਕਸ਼ਨਾਂ, ਠੀਕ ਹੈ। ਮੈਂ ਕੱਲ ਤੁਹਾਨੂੰ ਦੱਸਿਆ ਸੀ, ਤੁਸੀਂ ਸਾਰਿਆਂ ਨੇ ਮੈਨੂੰ ਕਿਹਾ ਸੀਗਾ ਵੀ ਦੀਦੀ ਵੀ ਸਾਨੂੰ ਤੁਸੀਂ, ਮੈਂ ਕੱਲ ਤੁਹਾਨੂੰ ਕਿਹਾ ਸੀ ਵੀ ਮੈਂ ਸਲੀਪਰ ਦਿਖਾਉਣੇ ਆ, ਠੀਕ ਹੈ। ਇੱਕ ਤਾਂ ਤੁਹਾਨੂੰ ਸਲੀਪਰ ਦਿਖਾਵਾਂਗੇ ਅੱਜ, ਦੋ ਤਿੰਨ ਚੀਜ਼ਾਂ ਤੁਹਾਨੂੰ ਹੋਰ ਦਿਖਾਵਾਂਗੇ। ਤੁਹਾਨੂੰ ਆਹ ਵਾਲੇ ਪੇਅਰ ਦਿਖਾਉਣੀ ਆ ਦੋ ਆ, ਬਹੁਤ ਹੀ ਜ਼ਿਆਦਾ ਸੋਹਣੇ ਪੇਅਰ ਆ ਤੇ ਇੰਨੇ ਕੁ ਲਾਈਟ weight ਆ ਤੇ ਮੈਂ ਤੁਹਾਨੂੰ ਇਹਦਾ ਪ੍ਰਾਈਸ ਵੀ ਨਾਲ ਮੈਂਸ਼ਨ ਹੀ ਕਰ ਦੂੰਗੀ। ਆਪਣੇ ਕੋਲ ਜਿਹੜਾ ਹੈਗਾ ਇਹ ਤੁਹਾਨੂੰ ਆਰਟੀਕਲ 1500 ਦਾ ਮਿਲ ਜੂਗਾ, ਬਟ ਜੇ ਮੈਂ ਗੱਲ ਕਰਾਂ ਇਹ ਵਾਲੇ ਆਰਟੀਕਲ ਦੀ, ਇਹ ਸੇਮ ਆਰਟੀਕਲ ਤੁਹਾਨੂੰ ਆਊਟਲੈਟ ਦੇ ਵਿੱਚ 2500 ਤੋਂ 3000 ਦੀ ਰੇਂਜ ਤੱਕ ਮਿਲੂਗਾ। ਸੇਮ ਆਰਟੀਕਲ, ਇੰਪੋਰਟਡ ਆਰਟੀਕਲ ਆ, ਬਿਲਕੁਲ ਲਾਈਟ weight, ਠੀਕ ਹੈ, ਤੇ ਬਹੁਤ ਜ਼ਿਆਦਾ ਸੋਹਣਾ ਆਰਟੀਕਲ ਆ। ਜਿਨ੍ਹਾਂ ਨੇ ਵੀ ਬਾਏ ਕਰਨਾ ਕਰ ਸਕਦੇ ਹੋ। ਇਹਦੇ ਵਿੱਚ ਦੋ ਕਲਰ ਨੇ ਤੇ ਲੁੱਕ ਵੀ ਬਹੁਤ ਸੋਹਣੀ ਆ ਇਹਦੀ, ਬਹੁਤ ਜ਼ਿਆਦਾ, ਠੀਕ ਹੈ। ਦੇਖ ਸਕਦੇ ਹੋ ਤੁਸੀਂ, ਆਪਾਂ ਇਹਦਾ ਪ੍ਰਾਈਸ ਰੱਖਿਆ 1499। ਜਿਨ੍ਹਾਂ ਨੇ ਵੀ ਬਾਏ ਕਰਨਾ ਕਰ ਸਕਦੇ ਹੋ। ਬਹੁਤ ਪਿਆਰਾ ਆਰਟੀਕਲ ਆ, ਪੈਰ 'ਚ ਪਾਇਆ ਉਹ ਵੀ ਬਹੁਤ ਸੋਹਣਾ ਲੱਗਦਾ। ਮੈਨੂੰ ਪਾ ਕੇ ਦਿਖਾਉਣੀ ਆ, ਲੱਗਦਾ ਮੇਰਾ ਸਾਈਜ਼ ਹੀ ਨਹੀਂ ਹੈਗਾ। ਲਓ ਜੀ, ਦੇਖੋ ਕਿੰਨਾ ਜ਼ਿਆਦਾ ਪਿਆਰਾ ਲੱਗਦਾ ਹੈਗਾ ਆਰਟੀਕਲ। ਸਪੈਸ਼ਲੀ ਮੰਮੀਆਂ ਲਈ ਆ ਜਾਂ ਟੀਚਰਸ ਜੌਬ ਕਰਦੇ ਆ ਜਿਹੜੇ, ਠੀਕ ਆ, ਉਹਨਾਂ ਲਈ ਆ। ਬਹੁਤ ਅੱਛਾ ਆਰਟੀਕਲ ਆ, ਬਹੁਤ ਲਾਈਟ weight। ਜਿਨ੍ਹਾਂ ਨੇ ਵੀ ਬਾਏ ਕਰਨਾ ਤੁਸੀਂ ਕਰ ਸਕਦੇ ਹੋ, ਠੀਕ ਹੈ। ਜਿਨ੍ਹਾਂ ਨੇ ਵੀ ਬਾਏ ਕਰਨਾ ਕਰ ਸਕਦੇ ਹੋ। ਬਹੁਤ ਅੱਛਾ ਆਰਟੀਕਲ ਆ, ਬਹੁਤ ਪਿਆਰਾ। ਦੋ ਕਲਰ ਨੇ, ਬਲੈਕ ਤੇ ਬਰਾਊਨ। ਬਾਕੀ ਇਹਦੇ ਵਿੱਚ ਮੈਂ ਦੋਨਾਂ ਦੇ ਪੇਅਰ ਲਿਆਉਣੀ ਆ, ਠੀਕ ਹੈ, ਫਿਰ ਦੇਖਦੇ ਆ ਆਪਾਂ। ਪੇਅਰ ਲਿਆਉਣੀ ਆ ਮੈਂ ਇਹਨਾਂ ਦੋਨਾਂ ਦੇ। ਮੈਂ ਤੁਹਾਨੂੰ ਲੋਕੇਸ਼ਨ, ਵੀਰੇ ਇਹਦੇ ਵਿੱਚ ਦੋਨੇ ਪੇਅਰ ਕੱਢ ਦਿਓ, 37 ਨੰਬਰ ਬਲੈਕ ਦਾ ਵੀ, ਬਰਾਊਨ ਦਾ ਵੀ, ਠੀਕ ਹੈ। ਤੇ ਜਿਹੜੀ ਤੁਸੀਂ ਮੈਨੂੰ ਕਿਹਾ ਸੀ ਦਿਖਾਉਣ ਵਾਸਤੇ, ਉਹਦੇ 'ਚ ਵੀ ਕੱਢ ਦਿਓ 37, ਦੋਨਾਂ ਪੇਅਰਾਂ 'ਚ ਕੱਢ ਦਿਓ, ਦੋਨੇ ਦਿਖਾਉਣੇ ਆ ਮੈਂ ਅੱਜ। ਤੇ ਬਾਕੀ ਲੋਕੇਸ਼ਨ ਤੁਹਾਨੂੰ ਮੇਰੀ ਪਤਾ ਹੀ ਆ ਸਾਰਿਆਂ ਨੂੰ, ਠੀਕ ਆ। ਹੰਡਿਆਇਆ ਰੋਡ, ਬਰਨਾਲਾ, ਓਪੋਜਿਟ ਡੀ ਮਾਰਟ, ਡੀ ਮਾਰਟ ਦੇ ਓਪੋਜਿਟ ਆਪਣੀ ਸ਼ਾਪ ਆ, ਠੀਕ ਆ, ਸੀਵੀ ਐਂਡ ਸਿਟੀ ਸ਼ੂਜ਼। ਆਹ ਵਾਲੀ ਆ ਗਈ ਆਪਣੀ ਸ਼ਾਪ। ਲਓ ਬਈ, ਬੱਚਿਆਂ ਵਾਲੀ ਕਲੈਕਸ਼ਨ ਆਪਾਂ ਸਾਰਾ ਪ੍ਰਾਈਸ ਵਗੈਰਾ ਲਗਾਤਾ, ਠੀਕ ਆ। ਕੱਲ ਨੂੰ ਮੈਂ ਪ੍ਰੋਪਰ ਤੁਹਾਨੂੰ ਬੱਚਿਆਂ ਵਾਲੇ ਸ਼ੂਜ਼ ਦਿਖਾਉਂਗੀ। ਕੱਲ ਨੂੰ ਮੈਂ ਸਨੀਕਰ ਦਿਖਾ, ਆਹੋ ਦਿਖਾਉਂ, ਕ੍ਰੌਕਸ, ਲੇਡੀਜ਼ ਕ੍ਰੌਕਸ ਆਏ ਨੇ। ਇੱਕ ਤਾਂ ਕਲਰਫੁੱਲ ਜਾਂ ਇੱਕ ਵਿਦਆਊਟ ਕਲਰਫੁੱਲ ਜਿਹਾ, ਠੀਕ ਹੈ। ਤੇ ਸ਼ੂਜ਼ ਆ ਗਏ, ਲੇਡੀਜ਼ ਸ਼ੂਜ਼ ਵੀ ਆ ਗਏ। ਐਦਾਂ ਮੈਂ ਤੁਹਾਨੂੰ ਦੂਰੋਂ ਦਿਖਾ ਦਿੰਨੀ ਆ ਮਾੜਾ ਜਿਹਾ, ਕੱਲ ਨੂੰ ਮੈਂ ਤੁਹਾਨੂੰ ਕਲੋਜ਼ ਤੋਂ ਦਿਖਾਉਂਗੀ, ਠੀਕ ਹੈ। ਬੜੀ ਅੱਛੀ ਕਲੈਕਸ਼ਨ ਆ ਗਈ ਆਪਣੇ ਕੋਲ ਸ਼ੂਜ਼ ਦੀ, ਠੀਕ ਹੈ। ਸਨੀਕਰ ਵੀ ਆ ਗਏ ਆਪਣੇ ਕੋਲ ਤੇ ਫੈਂਸੀ ਸ਼ੂ ਵੀ ਆ ਗਏ ਆਪਣੇ ਕੋਲ, ਠੀਕ ਹੈ। ਸਾਰੇ ਤਰ੍ਹਾਂ ਦੇ ਸ਼ੂ ਆਪਣੇ ਕੋਲ ਆ ਗਏ ਆ, ਫਸਟ ਕਾਪੀਆਂ ਰਹਿ ਗਈਆਂ ਕੱਲੀਆਂ, ਠੀਕ ਹੈ। ਉਹ ਕੱਲ ਪਰਸੋਂ ਤੱਕ ਆ ਜਾਣੀਆਂ ਨੇ, ਪੈਕ ਕਰਵਾ ਤੀਆਂ, ਤੇ ਬੱਚਿਆਂ ਦੇ ਲਾਈਟਾਂ ਵਾਲੇ ਸ਼ੂ, ਕਲਰਫੁੱਲ ਸ਼ੂ, ਬੈਲੀਆਂ, ਵਿਆਹ 'ਚ ਪਾਉਣ ਵਾਲੇ ਬੱਚਿਆਂ ਦੇ, ਕੁੜੀਆਂ ਦੀਆਂ ਕਾਫੀ ਸਾਰੀਆਂ ਆਈਟਮਾਂ ਆਪਣੇ ਕੋਲ ਪਹੁੰਚ ਚੁੱਕੀਆਂ ਨੇ। ਹੱਸਦਾ ਵੀਰਾ, ਕਿਉਂ ਹੱਸ ਰਹੇ ਹੋ? ਤੇ ਬਾਕੀ ਆਪਣੇ ਕੋਲ ਹੋਰ ਵੀ ਸਟਾਕ ਆ ਰਿਹਾ ਗਾ, ਬ੍ਰਾਈਡਲ heels ਵਗੈਰਾ ਸਾਰਾ ਕੁਛ ਹੈ ਨਾ। ਜਿੱਦਾਂ ਜਿੱਦਾਂ ਆਈ ਜਾਊਗਾ, ਉਦਾਂ ਉਦਾਂ ਤੁਹਾਡੇ ਨਾਲ ਮੈਂ ਡਿਟੇਲ ਸ਼ੇਅਰ ਕਰੀ ਜਾਊਂਗੀ। ਲਓ ਬਈ, ਜਦੋਂ ਮੈਂ ਬੋਲਿਆ ਨਾ ਵੀ ਬੈਲੀਆਂ ਆ ਜਾਣਗੀਆਂ ਵਿਆਹ 'ਚ ਪਾਉਣ ਵਾਲੀਆਂ, ਅੰਮ੍ਰਿਤ ਬਹੁਤ ਹੱਸਿਆ, ਕਹਿੰਦਾ ਇਹ ਜਿੱਥੇ ਪਹਿਲਾਂ ਕੰਮ ਕਰਦਾ ਸੀ ਉੱਥੇ ਵੀ ਐਂ ਕਰਕੇ ਆਪਣੇ ਪਿੰਡ 'ਚੋਂ ਬੁੜੀਆਂ ਆਉਂਦੀਆਂ ਹੁੰਦੀਆਂ, ਉਹ ਕਹਿੰਦੇ ਬੈਲੀਆਂ ਦਿਖਾਵੇ ਵਿਆਹ 'ਚ ਪਾਉਣ ਵਾਲੀਆਂ, ਤਾਂ ਹੱਸਿਆ ਗਾ ਉਹ। ਤੇ ਵਿਆਹ 'ਚ ਪਾਉਣ ਵਾਲੀਆਂ ਬੈਲੀਆਂ ਤੋਂ ਯਾਦ ਆਇਆ, ਸਾਰੀਆਂ ਹੀ ਬ੍ਰਾਈਡਲ heels ਆਪਣੀਆਂ ਆ ਰਹੀਆਂ ਨੇ, ਠੀਕ ਹੈ। ਸਟਾਕ ਨਿਊ ਵੀ ਆ ਰਿਹਾ ਆਪਣੇ ਕੋਲ। ਸਟਾਕ ਆ ਜਿਹੜਾ ਰੀਸਟਾਕ ਨਹੀਂ ਹੋਣਾ, ਸਾਰਾ ਸਟਾਕ ਅੱਜ ਸਾਡੇ ਕੋਲ ਨਵਾਂ ਆਇਆ ਸਾਰਾ। ਆਹ ਵਾਲਾ ਸਾਰਾ ਜਿੰਨਾ ਵੀ ਆਇਆ ਨਾ, ਆਹ ਵਾਲਾ ਸਟਾਕ ਸਾਡੇ ਕੋਲ ਅੱਜ ਨਵਾਂ ਆਇਆ। ਆ ਵੀ ਸਾਰਾ ਮੈਂ ਤੁਹਾਨੂੰ ਦਿਖਾ ਦਿੰਦੀ। ਦੇਖੋ, ਸਾਡੀ ਸਾਰੀ ਦੁਕਾਨ ਭਰੀ ਪਈ ਆ, ਦੇਖੋ, ਠੀਕ ਹੈ। ਸਾਰਾ ਸਾਡੇ ਕੋਲ ਸਟਾਕ ਨਵੇਂ ਤੋਂ ਨਵਾਂ ਸਟਾਕ ਆਇਆ ਗਾ। ਅੱਜ ਮੈਂ ਦੋ ਹੀਲਾਂ ਦਿਖਾਈਆਂ ਨੇ ਹਨਾ ਤੁਹਾਨੂੰ, ਦੋ heels ਦਿਖਾਈਆਂ ਨੇ ਮੈਂ ਅੱਜ ਤੁਹਾਨੂੰ। ਤੇ ਕੱਲ੍ਹ ਨੂੰ ਫੇਰ ਡੇਲੀ ਆਪਾਂ ਤੁਹਾਨੂੰ ਜਿੰਨਾ ਵੀ ਆਪਾਂ ਤੁਹਾਨੂੰ ਚੀਜ਼ ਦਿਖਾਉਣੀ ਹੈ, ਨਵੀਂ ਤੋਂ ਨਵੀਂ ਆਈਟਮ ਦਿਖਾਇਆ ਕਰਾਂਗੇ ਰੋਜ਼, ਠੀਕ ਹੈ। ਤੇ ਜੈਂਟਸ ਵਾਲੇ ਸ਼ੂ ਤੁਸੀਂ ਪੁੱਛਦੇ ਸੀ, ਜੈਂਟਸ ਵਾਲੇ ਸ਼ੂ ਦਿਖਾਉਣ ਦਾ ਕੰਮ ਰਣਵਿੰਦਰ ਸਿੰਘ Sibia ਦਾ ਗਾ। ਉਹ ਥੋੜ੍ਹੇ ਜਿਹੇ ਬਿਜ਼ੀ ਚੱਲ ਰਹੇ ਨੇ ਥੋੜ੍ਹੇ ਕੁ ਦਿਨਾਂ ਦੇ, ਤਾਂ ਜਲਦੀ ਫ੍ਰੀ ਹੋਣਗੇ, ਓਪਨਿੰਗ ਤੋਂ ਬਾਅਦ ਉਹਨਾਂ ਨੇ ਫ੍ਰੀ ਹੋ ਜਾਣਾ, ਤੁਹਾਡੇ ਨਾਲ ਸਾਰੀ ਡਿਟੇਲ ਉਹਨਾਂ ਨੇ ਸ਼ੇਅਰ ਕਰਨੀ। ਓਕੇ ਗਾਇਸ, ਲਓ ਬਈ, ਕੰਮ ਧੰਦੇ ਨਿਬੇੜ ਕੇ ਤੇ ਹੁਣ ਆਪਾਂ ਚੱਲੇ ਆ ਘਰੇ, ਠੀਕ ਹੈ ਜੀ। ਸਾਰੇ ਕੰਮ ਧੰਦੇ ਆਪਣੇ ਫਿਨਿਸ਼ ਹੋ ਗਏ ਤੇ ਹੁਣ ਆਪਾਂ ਘਰੇ ਚੱਲੇ ਆ ਜੁਝਾਰ ਕੋਲੇ, ਕਿਉਂਕਿ ਜੁਝਾਰ ਸਿੰਘ ਜੀ ਸੀਗੇ ਘਰੇ ਤੇ ਆਪਾਂ ਉਹਨੂੰ ਜਾ ਕੇ ਮਿਲਦੇ ਆ। ਵਿੱਚ ਦੀ ਸਾਨੂੰ ਆ ਕੇ ਮਿਲ ਵੀ ਜਾਂਦਾ ਹੁੰਦਾ ਗਾ। ਤੇ ਫਿਰ ਇਸ ਤੋਂ ਬਾਅਦ ਵਾਪਸ ਫੇਰ ਛੱਡ ਆਉਣੇ ਆ, ਕਿਉਂਕਿ ਹੁਣ ਉਹ ਘਰੇ ਰਹਿਣਾ ਸਿੱਖ ਰਿਹਾ ਗਾ ਤੇ ਘਰੇ ਖੁਸ਼ ਵੀ ਬਹੁਤ ਰਹਿੰਦਾ ਗਾ। ਇੱਥੇ ਹਜੇ ਸਾਡੇ ਕੋਲ ਆ ਕੇ ਉਹ ਰੋਣ ਲੱਗ ਜਾਂਦਾ, ਪਰ ਘਰੇ ਉਹ ਖੁਸ਼ ਰਹਿੰਦਾ ਗਾ। ਤੇ ਆਪਾਂ ਹੁਣ ਉਹਦੇ ਕੋਲ ਜਾਂਦੇ ਆ, ਰਸਤੇ ਦੇ ਵਿੱਚ ਪਹੁੰਚ ਗਏ ਆ ਆਪਾਂ, ਮਿਲਦੇ ਆ ਤੁਹਾਨੂੰ ਘਰੇ ਜਾ ਕੇ। ਹਾਂਜੀ ਗਾਇਸ, ਇਹ ਸੀ ਆਪਣਾ ਅੱਜ ਦਾ ਵਲੌਗ। ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗਿਆ ਹੋ। ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮੈਂ ਜਿੰਨੀ ਵੀ ਦੂਸਰੀ ਕਲੈਕਸ਼ਨ ਆ ਉਹ ਮੈਂ ਤੁਹਾਨੂੰ ਦਿਖਾਉਣੀ ਆ, ਠੀਕ ਹੈ। ਅੱਜ ਦਿਖਾਉਣੀ ਆ ਤੁਹਾਨੂੰ ਸਾਰੀ ਕਲੈਕਸ਼ਨ ਜਿੰਨੀ ਵੀ ਹੈਗੀ ਆ। ਸਭ ਤੁਹਾਨੂੰ ਨਵੇਂ ਆਰਟੀਕਲ ਦਿਖਾਉਣੇ ਆ ਇੱਕ ਬੈਲੀ ਦੇ ਵਿੱਚ, ਤੇ ਬਾਕੀ ਤੁਹਾਨੂੰ ਇੱਕ ਫਰੋਕਸ ਦਿਖਾਉਣੇ ਆ ਦੋ ਤਰ੍ਹਾਂ ਦੇ, ਠੀਕ ਹੈ। ਦੋਨੇ ਚੀਜ਼ਾਂ ਦਿਖਾਉਣੀਆਂ।